ਹਾਂਜੀ ਦੋਸਤੋ,
ਹਾਂਜੀ ਦੋਸਤੋ, ਅੱਜ ਆਇਆ ਆਪਾਂ ਦੁਲੱਦੀ ਪਿੰਡ ਸੇਖੋਂ ਫਾਰਮ ਦੇ ਵਿੱਚ, ਜੁਗਨ ਜੁਗਨੂੰ ਸੇਖੋਂ ਫਾਰਮ 'ਚ।
ਸੇਖੋ ਫਾਰਮ ਦੇ ਉੱਤੇ ਜੁਗਨੂ ਵੀਰੋ, ਜੁਗਨੂ ਸੇਖੋ ਫਾਰਮ ਦੇ ਉੱਤੇ। ਹੂੰ
ਤੇ ਇਹਨਾਂ ਲਵੇ ਦੋਸਤੋ ਘੋੜੇ, ਘੋੜੀਆਂ, ਮੁਰਗੇ, ਬੱਕਰੇ, ਹਰ ਤਰ੍ਹਾਂ ਦੇ ਜਾਨਵਰ ਨੇ Pre-wedding ਦੇ ਲਈ। ਲੋਕੇਸ਼ਨ ਦੋਸਤੋ ਬਹੁਤ ਸੋਹਣੀ ਆ।
ਹੂੰ
ਤੁਹਾਨੂੰ ਚਲੋ ਆਪਾਂ ਫਾਰਮ ਘੁਮਾਉਂਦੇ ਆ ਤੇ ਨੰਬਰ ਵੀ ਦਵਾਂਗਾ ਵੀਰੇ ਦਾ ਤੇ ਗੱਲ ਵੀ ਕਰਾਉਂਦੇ ਆ ਤੁਹਾਡੇ ਨਾਲ, ਜਰੂਰ ਕੰਟੈਕਟ ਕਰਿਓ। ਚਲੋ ਦੋਸਤੋ, ਮਿਲਦੇ ਆਪਾਂ ਅੱਗੇ ਤੁਹਾਨੂੰ। ਇਹਦਾ ਫਾਰਮ ਉਹ ਸਾਹਮਣੇ ਵੀਰੇ ਦੇ ਹੈਗਾ ਸ਼ੀਸ਼ੇ ਦੀ ਫੈਕਟਰੀ, ਤੇ ਇਹ ਸਾਰੇ ਦਾ ਵੀਰੇ ਦਾ ਹੈਗਾ ਫਾਰਮ ਜੀ। ਚਲੋ ਘੁਮਾਉਂਦੇ ਆ ਤੁਹਾਨੂੰ, ਬਣੇ ਰਹੋ ਸਾਡੇ ਨਾਲ ਬਲੌਗ ਦੇ। ਇਹ ਸਾਰੇ ਘੋੜਿਆਂ ਦੇ ਤਬੇਲੇ ਬਣਾਏ ਹੋਏ ਨੇ ਜੀ। ਵੀਰੇ ਨੂੰ ਬਹੁਤ ਸ਼ੌਂਕ ਆ ਜੀ ਜਾਨਵਰ ਰੱਖਣਾ। ਦੇਖੋ ਹਰ ਤਰ੍ਹਾਂ ਦਾ ਜਾਨਵਰ ਤੁਹਾਨੂੰ ਵੀਰੇ ਦੇ ਫਾਰਮ ਦੇ ਉੱਤੇ ਮਿਲ ਜੂਗਾ। ਦੋਸਤੋ ਵੀਰੇ ਹੁਣਿਆਂ ਲਵੇ ਤੁਹਾਨੂੰ ਨਾ ਸ਼ੂਟ ਵਾਸਤੇ ਵੀ ਬਹੁਤ ਸਾਰੀਆਂ ਫੈਸਿਲਿਟੀਆਂ ਮਿਲ ਜਾਣਗੀਆਂ। ਵੀਰੇ ਹੁਣਾਂ ਲਵੇ ਬਹੁਤ ਸੋਹਣੀ ਲੋਕੇਸ਼ਨ ਆ ਸ਼ੂਟ ਵਾਸਤੇ ਤੇ ਸਾਰੀਆਂ ਚੀਜ਼ਾਂ। ਵੀਰ ਜੀ ਇਹ ਤੁਸੀਂ ਸ਼ੂਟ ਤੇ ਦਿੰਦੇ ਹੋ ਨਾ, ਘੋੜੇ ਹੋ ਗਏ ਜਾਂ ਆਪਣਾ ਫਾਰਮ ਵੀ ਯੂਸ ਹੋ ਸਕਦਾ।
ਹਾਂਜੀ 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 ਹਾਂਜੀ।
ਦੋਸਤੋ ਕਿਸੇ ਵੀ ਚੀਜ਼ ਲਈ ਵੀਰੇ ਲਈ ਸੰਪਰਕ ਜ਼ਰੂਰ ਕਰਿਓ।
ਆ ਦੇਖੋ ਤੁਸੀਂ ਕਿਚਨ, ਆਹ ਦੇਖ ਸਕਦੇ ਹੋ ਕਿਵੇਂ ਪੁਰਾਣੇ ਟੱਚ ਨਾਲ ਆਹ ਬਣਾਇਆ ਹੋਇਆ। ਦੇਖੋ ਪੂਰਾ ਜਿਵੇਂ ਓਲਡ ਟੱਚ ਆ ਜਿਵੇਂ ਨਾ ਜੀ, ਉਵੇਂ ਚੁੱਲ੍ਹਾ ਬਣਾਇਆ ਹੋਇਆ, ਸਾਰਾ ਕੁਝ ਰੱਖਿਆ ਹੋਇਆ।
ਇਹ ਸਾਡੀ ਰਸੋਈ ਹੈ ਜੀ।
ਬਾਕੀ ਬਾਈ ਉਰੇ ਸੇਵਾ ਕਰਦਾ ਜਾਨਵਰਾਂ ਦੀ ਸਾਰੀ, ਉਰੀ ਹੁੰਦਾ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਵੀਰੇ ਠੀਕ ਹੋ?
ਹਾਂਜੀ ਹਾਂਜੀ।
ਇੱਕ ਸਾਨੂੰ ਜ਼ਰੂਰ ਦੱਸੋ ਫਾਰਮ ਬਾਰੇ ਜਾਣਕਾਰੀ ਜ਼ਰੂਰ ਦਿਓ।
ਇਹ ਇਹ ਸਾਡੇ ਵੀਰ ਜੁਗਨੂੰ ਸੇਖੋਂ ਦਾ ਫਾਰਮ ਹੈ ਜੀ, ਯੂ ਐਸ ਏ ਤੋਂ ਆਇਆ ਬਾਈ, ਤੇ ਸ਼ੌਂਕ ਆ ਉਹਨਾਂ ਦਾ, ਬਹੁਤ ਵਧੀਆ ਜਾਨਵਰ ਲ- ਰੱਖੇ ਹੋਏ ਨੇ, ਘੋੜੇ ਰੱਖੇ ਹੋਏ ਨੇ
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ। ਕਿਹੜੀ ਕਿਹੜਾ ਕਿਹੜਾ ਜਾਨਵਰ ਹੁੰਦਾ ਆਪਣੇ ਲਈ ਵੀਰੇ?
ਆਪਣੇ ਲਵੇ, ਘੋੜੇ, ਕਬੂਤਰ, ਮੁਰਗੇ, ਮੁਰਗੀਆਂ, ਬ- ਬਰਬਰੀ ਬੱਕਰੀਆਂ,
ਠੀਕ ਹੈ ਜੀ,
ਤੇ ਇੱਕ ਸਾਡਾ ਨੰਦੂ ਵੀ ਹੈ ਜੀ, ਜਿਹੜਾ ਬਾਜ਼ਾਰ 'ਚ ਫਿਰਦਾ ਸੀਗਾ, ਉਹ ਬਾਈ ਲਿਆਇਆ। ਸਾਨੇ ਕੋਈ ਉਹਨਾਂ ਦੇ ਰੇੜਾ ਨਹੀਂ ਜੋੜਨਾ ਹੈਗਾ, ਸ਼ੌਂਕੀਆ ਤੌਰ ਤੇ।
ਠੀਕ ਹੈ ਜੀ। ਸ਼ੌਂਕ ਯਾਨੀ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ ਜੀ ਹਾਂ, ਰਾਈਟ ਹੈ ਜੀ। ਇਹ ਸਾਡੇ ਮੁਰਗੇ ਮੁਰਗੇ ਨੇ, ਇਹ ਸਾਡਾ ਬੱਕਰੀਆਂ ਵਾਲਾ ਜੀ ਥੱਲੇ।
ਚਲੋ ਹੋਰ ਘੁਮਾਉਣਾ ਜੀ ਤੁਹਾਨੂੰ ਹੋਰ। ਇੱਕ ਜੀ ਆਪਣਾ ਹੋਰ ਪਤਾ ਲੱਗਿਆ ਕਹਿੰਦੇ ਵੀ ਘੋੜਾ ਮੀਟਿੰਗ ਵਾਸਤੇ ਵੀ ਦਿੰਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਮੀਟਿੰਗ ਵਾਸਤੇ ਵੀ ਜ਼ਰੂਰ ਹੈ ਜੀ, ਜੇ ਕਿਸੇ ਨੇ ਮੀਟਿੰਗ ਕਰਾਉਣੀ ਹੋਵੇ।
ਅੱਛਾ ਠੀਕ ਹੈ। ਕਿਹੜਾ ਆਪਣਾ?
ਸਾਡਾ ਸ਼ਹਿਜ਼ਾਦ ਹੈਗੀ। ਹਾਂਜੀ, ਵਧੀਆ ਨੁਕਰਾ ਦਾ ਰਿਜ਼ਲਟ ਨਿਕਲਿਆ ਜੀ ਮਾਨਸੇ, ਬਹੁਤ ਵਧੀਆ।
ਠੀਕ ਹੈ ਜੀ। ਕੀ ਇਹਦੀ ਇਹਦੇ ਬਾਰੇ ਮਾੜਾ ਜਾਣਕਾਰੀ ਦਿਓ, ਕੀ ਫੀਸ?
ਇੱਕ ਸਰ ਤੇ ਇੱਕ ਸਾਡੀ ਬਾਹਰ ਖੜੀ ਹੈ ਘੋੜੀ ਮਨੱਖੀ ਆ ਜੀ।
ਠੀਕ ਹੈ ਜੀ, ਠੀਕ ਹੈ। ਫੀਸ ਵਗੈਰਾ ਕੀ ਲੈਂਦੇ ਹੋ
ਫੀਸ ਬਸ ਜੋ ਜੋ ਆਵੇ ਸੋ ਰਾਜੀ ਜਾਵੇ, ਕੋਈ ਫੀਸ ਨਹੀਂ।
ਵੀਰ ਜੀ ਨਾਲ? ਜਾਣੀ ਫੀ ਵੀਰ ਜੀ ਨਾਲ ਗੱਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹੇਠ ਦਿੱਤੇ ਨੰਬਰਾਂ ਦੇ ਨੰਬਰ ਪਾ ਦਾਂਗੇ ਨੀਚੇ।
ਹਾਂ ਜੀ ਹਾਂ,
ਦੋਸਤੋ ਨੰਬਰ ਜ਼ਰੂਰ ਦਵਾਂਗੇ ਵੀਰੇ ਦਾ, ਕੰਟੈਕਟ ਕਰਿਓ ਜ਼ਰੂਰ।
ਹਾਂ ਨੰਬਰ, ਹਾਂ ਬਾਕੀ ਤੁਹਾਨੂੰ ਦੱਸ ਦਾਂਗੇ ਵੀ ਹੂੰ ਅੰਡੇ ਪਏ ਨੇ, ਮੁਰਗੇ ਕਬੂਤਰ ਵੀ ਨੇ ਇਹਦੇ ਵਿੱਚ ਹਨਾ।
ਹਾਂ ਜੀ ਹਾਂ।
ਬਹੁਤ ਵਧੀਆ ਕਰਿਆ ਹੋਇਆ ਜੀ।
ਹਾਂਜੀ ਵੀਰ ਜੀ, ਹੁਣ ਦੱਸੋ ਜੀ।
ਇਹ ਸਾਡਾ ਸ਼ਹਿਜ਼ਾਦ ਹੈ ਜੀ।
ਠੀਕ ਹੈ ਜੀ।
ਮੀਟਿੰਗ ਵਾਸਤੇ, ਤੇ ਇਹ ਸਮੁੰਦਰ ਦਾ ਪੋਤਾ, ਅਜੂਬੇ ਦਾ ਪੁੱਤ ਜੀ।
ਅੱਛਾ, ਕੱਦ ਵਗੈਰਾ ਦੱਸ ਦਿਓ ਮਾੜਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਐਨ ਓਕੇ ਜੀ।
ਠੀਕ ਆ। ਅੱਛਾ, ਇਹਦੇ ਮੀਟਿੰਗ ਕਰਾਉਣੇ ਆਪਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਸ਼ਹਿਜ਼ਾਦ, ਸ਼ਹਿਜ਼ਾਦ ਰਾਈਡਿੰਗ।
ਸ਼ਹਿਜ਼ਾਦ, ਹਾਂ। ਰਾਈਡਿੰਗ ਵਾਸਤੇ ਵੀ ਹੈ ਜੀ, ਜੇ ਕਿਸੇ ਨੇ ਸ਼ੂਟਿੰਗ ਵਾਸਤੇ ਲੈ ਜਾਣਾ ਹੋਵੇ, ਸ਼ੂਟ ਵਾਸਤੇ ਉਹ ਵੀ ਹੈਗਾ ਜੀ।
ਠੀਕ ਹੈ ਜੀ।
ਸਾਡਾ ਇਹੀ ਹੈ ਜੀ ਇਕੱਲਾ ਰਾਈਡਰ।
ਇੱਕ ਨੰਬਰ ਜ਼ਰੂਰ ਬੋਲ ਦਿਓ ਵੀਰੇ, ਆਪਾਂ ਕਿਹੜੇ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰੀਏ?
ਮੇਰਾ ਲਿਖ ਲਓ ਅਠਾਸੀ ਸੱਤ ਇੱਕੀ ਪੱਚੀ ਚਾਰ ਪੈਂਹਠ।
ਅੱਛਾ ਜੀ। ਠੀਕ ਹੈ ਵੀਰ ਜੀ। ਦੋਸਤੋ, ਕੰਟੈਕਟ ਕਰਕੇ ਤੁਸੀਂ ਵੀਰੇ ਨਾਲ ਬਾਕੀ ਵੀ ਜਾਣਕਾਰੀ ਲੈ ਸਕਦੇ ਹੋ।
ਜੁਗਨ ਵੀਰ। ਹੂੰ
ਇਹ ਸਾਡਾ ਜੀ ਥੰਡਰ।
ਠੀਕ ਹੈ ਜੀ।
ਸਾਲ ਦਾ ਜੀ।
ਠੀਕ ਹੈ ਜੀ।
ਆਹ ਸਾਡਾ ਸਪੀਡੀ ਹੈ ਜੀ, ਵਾਈਟ ਨੁਕਰਾ, ਇਹ ਵੀ ਸਾਲ ਦਾ।
ਠੀਕ ਹੈ ਜੀ।
ਆਹ ਸਾਡਾ ਮਾਰਵਾੜੀ
ਠੀਕ
ਬਲੇਜ਼।
ਬਲੇਜ਼।
ਹਾਂ ਜੀ, ਬਲੇਜ਼, ਹਾਂ ਪੁੱਤ।
ਉਹ ਖੜਾ ਹੀ ਨੰਦੀ ਇਹਨਾਂ ਦਾ।
ਹਾਂ, ਆਹ ਨੰਦੂ ਜੀ ਸਾਡੇ।
ਇਹ ਵੀ ਸ਼ੌਂਕ ਆ ਬਾਈ ਨੂੰ, ਦੇਖੋ ਨਹੀਂ ਇਹਨਾਂ ਨੂੰ ਕੌਣ ਰੱਖਦਾ ਜੀ।
ਹਾਂ ਜੀ,
ਇਹ
ਦੋਸਤ
ਇਹ ਮਨੱਖੀ ਹੈ ਜੀ, ਅੱਖਾਂ ਤੋਂ ਬਿਲਕੁਲ ਇਹਨੂੰ ਦੀਂਦਾ ਨਹੀਂ।
ਹਾਂਜੀ ਹਾਂਜੀ,
ਇਹ ਰਾਈਡਿੰਗ ਤੁਸੀਂ ਇਹ ਕਹਿ ਨਹੀਂ ਸਕਦੇ ਵੀ ਇਹ ਰਾਈਡਿੰਗ ਹੁੰਦੀ ਹੈ ਵੀ ਇਹ ਮਨੱਖੀ ਆ, ਤੁਸੀਂ ਇਹ ਕਹਿ ਨਹੀਂ ਸਕਦੇ, ਇੰਨੀ ਸੋਹਣੀ ਰਾਈਡਿੰਗ ਕਰਦੀ ਹੈ ਨਾ ਇਹ।
ਹਾਂ ਜੀ, ਹਾਂ, ਰਾਈਡਿੰਗ ਵੀ ਹੁੰਦੀ ਹੈ ਜੀ ਇਹ ਤੇ।
ਆ ਨੰਦੀ ਹੈ ਜੀ। ਤੇ ਦੇਖੋ ਕਿੰਨਾ ਸੋਹਣਾ ਬਾਈ ਨੇ ਘੋੜਿਆਂ ਵਾਸਤੇ ਸ਼ੈੱਡ ਪਾਇਆ ਹੋਇਆ। ਇਹ ਗਰਮੀ 'ਚ ਠੰਡੀ ਰੱਖਦੇ ਆ ਜੀ।
ਤੇ ਇੱਕ ਵੀਰੇ ਬਾਰੇ ਇਹ ਵੀ ਦੱਸ ਵੀ ਵੀਰਾ ਯੂ ਐਸ ਏ ਤੋਂ ਆਇਆ।
ਵੀਰਾ ਯੂ ਐਸ ਏ ਤੋਂ ਆਇਆ ਹੈ ਜੀ। ਹਾਂ, ਯੂ ਐਸ ਏ ਛੱਡ ਕੇ ਆਇਆ ਵੀਰੇ, ਸ਼ੌਂਕ ਆ ਵੀਰੇ ਨੂੰ ਜੀ ਇਹਨਾਂ ਦਾ ਜਾਨਵਰਾਂ ਦਾ। ਕਹਿੰਦਾ ਵੀ ਯੂ ਐਸ ਏ ਵੀਹ ਪੱਚੀ ਸਾਲ ਰਿਹਾ, ਕਹਿੰਦਾ ਬਹੁਤ ਕਮਾਈ ਕਰ ਲਈ ਵੀਰੇ, ਪੰਜਾਬ 'ਚ ਰਹਿਣਾ ਕਹਿੰਦਾ ਹੁਣ ਮੈਨੇ।
ਠੀਕ ਆ।
ਆਹ ਦੇਖੋ ਜਾਨਵਰਾਂ ਲਈ ਆਟੋਮੈਟਿਕ ਪਾਣੀ ਆਉਂਦਾ, ਕੱਲੇ ਕੱਲੇ ਜਾਨਵਰਾਂ ਲਈ ਕੱਲਾ ਕੱਲਾ ਉਹ ਬਣਾਇਆ ਹੈ ਘੋੜਿਆਂ
ਠੀਕ।
ਖਾਣਾ ਪਾਣੀ
ਵਾਸਤੇ, ਖਾਣੇ ਲਈ ਅੱਡ, ਪਾਣੀ ਲਈ ਅੱਡ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਬਹੁਤ ਫੈਸਿਲਿਟੀ ਬਣਾ ਬਾਈ ਬਾਈ ਨੇ ਬਣਾਈ ਆ ਜਾਨਵਰਾਂ ਦੇ।
ਗਰਮੀਆਂ ਲਈ ਪੱਖੇ। ਹੋਰ ਹਾਂ, ਦਿਲੋਂ ਪਿਆਰ ਕਰਦਾ ਜਾਨਵਰਾਂ ਨੂੰ।
ਦਿਲੋਂ ਦਿਲੋਂ ਪਿਆਰ ਕਰਦਾ ਦੋਸਤੋ ਜਾਨਵਰਾਂ ਨੂੰ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸ਼ੌਂਕ ਦੇ ਨਾਲ ਹੀ ਹੁੰਦੀਆਂ ਨੇ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਦੋਸਤੋ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਹੂੰ ਹਾਂ,
ਪੂਜਾ ਰੂਮ ਤੇ
ਪੂਜਾ ਰੂਮ ਬਣਾਇਆ ਦੋਸਤੋ, ਨਾਲੇ ਮੋਟਰ, ਨਾਲੇ ਸਾਹਮਣੇ ਫਾਰਮ।
ਪੂਜਾ ਰੂਮ ਆ ਦੇਖੋ, ਨਾਲ ਹੀ ਮੋਟਰ ਹੈ ਕਿ ਨਾਲ ਪਿੱਛੇ ਫਾਰਮ ਓਏ, ਨਾਲ ਆ ਬਿੱਲ ਦੇਖੋ, ਇਹ ਪੁਰਾਣੇ ਉਹ ਦੇਖੋ ਬਿੱਲ।
ਦੋਸਤੋ, ਲੋਕੇਸ਼ਨ ਇਹ ਬਹੁਤ ਸੋਹਣੀ ਆ। ਸਾਰਾ ਦੇਖੋ, ਤੁਹਾਨੂੰ ਦਿਖਾਉਂਦੇ ਆ ਫੈਕਟਰੀ ਵਗੈਰਾ। ਚਲੋ ਦੋਸਤੋ, ਹੁਣ ਆਪਾਂ ਅੰਦਰ ਦਿਖਾਉਂਦੇ ਆ ਤੁਹਾਨੂੰ ਇਹਦੇ ਫੈਕਟਰੀ ਦੇ। ਇਹ ਆ ਦੋਸਤੋ ਵੀਰੇ ਦਾ ਆਫਿਸ ਹੈ ਤੇ ਆ ਦੇਖੋ ਬੁਲਟ ਤੇ ਨਾਲ ਸ਼ੇਰੂ।
ਮੀਟਿੰਗ ਮੀਟਿੰਗ ਵਾਸਤੇ
ਚਲੋ ਦੋਸਤੋ, ਹੁਣ ਆਪਾਂ ਤੁਹਾਨੂੰ ਘੁਮਾਉਂਦੇ ਆ ਅੰਦਰ ਤੇ ਦੇਖੀਏ ਵੀਰੇ ਲਵੇ ਹੋਰ ਕੀ ਕੀ ਚੀਜ਼ਾਂ ਨੇ।
ਆਹ ਸਾਡਾ ਆਫਿਸ ਹੈ,
ਇਹ ਸਾਡਾ ਆਫਿਸ ਹੈ ਜੀ। ਦੇਖੋ ਦੇਖੋ ਜੀ, ਹਲੇ ਫੈਕਟਰੀ ਹਲੇ ਮਤਲਬ ਹਾਂ
ਆਫਿਸ ਦੇ ਨਾਲ ਨਾਲ ਦੋਸਤੋ ਦੇਖੋ ਤੁਹਾਨੂੰ ਸਾਰੀਆਂ ਇਹ ਬੈਸਟ ਲੋਕੇਸ਼ਨ ਆ ਤੇ ਸ਼ੂਟਿੰਗ ਵਾਸਤੇ ਦੇਖੋ ਇੱਕ ਨਵੀਂ ਸਫਾਰੀ,
ਬੈਸਟ ਲੋਕੇਸ਼ਨ ਹੈ ਜੀ ਸ਼ੂਟਿੰਗ ਵਗੈਰਾ ਵਾਸਤੇ।
ਮਾਰੀ ਜੀ।
ਨਵੀਂ ਸਫਾਰੀ,
ਹਾਂ, ਟਰੈਕਟਰ ਖੜਾ ਜੀ ਫੋਰਡ।
ਟਰੈਕਟਰ ਟਰਾਲੀਆਂ
ਹਾਂ,
ਦੇਖੋ ਟਰੈਕਟਰ।
ਪੂਰਾ ਨਾਲੇ ਉਹ ਹੈ ਜੀ, ਪੂਰੇ ਨਾਲੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਪੂਰੇ, ਆਪਾਂ ਉਹ ਝਾਵਾਂ ਚੌਵੀ ਸੱਤ।
ਹਾਂ, ਹਰ ਸਿਕਿਉਰਿਟੀ ਵਜੋਂ ਦੋਸਤੋ ਬਹੁਤ ਘੈਂਟ ਚੀਜ਼ ਆ।
ਹਾਂ ਹਾਂ
ਤੁਹਾਨੂੰ ਹਰ ਤਰ੍ਹਾਂ ਵੀ ਤੁਸੀਂ ਪ੍ਰੋਟੈਕਟ ਹੋ ਰਹੇ, ਸੇਫ ਹੋ ਤੁਸੀਂ, ਕੈਮਰੇ, ਸਿਕਿਉਰਿਟੀ।
ਹਾਂ, ਸੇਫ ਹੋ ਗਿਆ। ਹਾਂ,
ਦੋਸਤੋ।
ਹਾਲੇ ਵਰਕਿੰਗ ਚ ਹੈ, ਮਤਲਬ ਇੱਥੇ ਵੀਰੇ ਹੋਣੀ ਦੱਸਣਗੇ ਵੀ ਕੀ ਪ੍ਰੋ।
ਹਾਂਜੀ ਦੋਸਤੋ, ਇੱਕ ਗੱਲ ਹੋਰ ਵੀ ਹੈ, ਇਹ ਅੰਡਰ ਵਰਕਿੰਗ ਦੇ ਵਿੱਚ ਹੈ। ਇਹ ਤਕਰੀਬਨ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਰੇ ਐਡ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਨਵੀਆਂ ਮਿਲਣਗੀਆਂ ਉਰੇ। ਠੀਕ ਹੈ ਜੀ,
ਵੀ ਜਿਵੇਂ ਪੂਰਾ ਫਾਰਮ ਨਾ ਵਾਈਫਾਈ ਆ, ਵੀ ਕੋਈ ਵੀ ਦਿੱਕਤ ਨਹੀਂ ਆਉਂਦੀ, ਵੀ ਆਪਣਾ ਨੈਟਵਰਕ ਦੀ ਦਿੱਕਤ ਆ ਜਾਂਦੀ ਕਈ ਵਾਰੀ ਬੰਦੇ।
ਠੀਕ ਹੈ ਜੀ, ਠੀਕ ਹੈ।
ਹਾਂ,
ਸ਼ੂਟਿੰਗ ਵਗੈਰਾ ਵਾਸਤੇ ਸ਼ੂਟਿੰਗ ਵਗੈਰਾ ਵਾਸਤੇ ਬੈਸਟ ਲੋਕੇਸ਼ਨ ਹੈ ਜੀ ਇਹ।
ਹਾਂਜੀ ਹਾਂ
ਸੈਪਰੇਟ, ਨਾ ਕੋਈ ਗਾਹ ਨਾ ਕੋਈ।
ਹਾਂ, ਚਾਹੇ ਸ਼ੂਟਿੰਗ ਤੁਸੀਂ ਬਾਹਰ ਕਰੋ ਦੋਸਤੋ, ਚਾਹੇ ਤੁਸੀਂ ਇਹਦੇ ਅੰਦਰ ਕਰੋ, ਕਿਉਂਕਿ ਨਾ ਕੋਈ ਮੀਂਹ ਨਾ ਕਣੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਤੁਹਾਨੂੰ।
ਹੁਣ ਛੱਤੀ ਸੌ ਦੀ ਬੜਕ ਮਾਰਦਾ ਪੂਰਾ। ਇਹ ਵੀ ਰੈਡੀ ਕਰਾਉਣਾ ਵੀਰੇ ਉਹਨਾਂ ਨੇ, ਪੂਰਾ ਐਨ ਐਨ ਬਣਾ ਦੇਣਾ ਇੱਕ ਨੰਬਰ ਵਨ। ਆਉਣ ਵਾਲੇ ਸਮੇਂ 'ਚ ਚੀਜ਼ਾਂ ਤੁਹਾਨੂੰ ਦੇਖਣ ਵਾਲੀਆਂ ਬਹੁਤ ਮਿਲਣਗੀਆਂ ਉਰੇ।
ਤੇ ਇੱਕ ਵੀਰ ਜੀ, ਆਪਾਂ ਨੂੰ ਇਹਦਾ ਲੋਕੇਸ਼ਨ ਬਾਰੇ ਜ਼ਰੂਰ ਦੱਸੋ, ਕਿੱਥੇ ਆ ਪੈਂਦਾ ਹੈ ਆਪਣਾ ਫਾਰਮ?
ਦੁਲੱਦੀ ਜਿਹੜਾ ਟੱਲੇ ਦਾ ਆ ਪੰਪ ਆਈ ਆਪਣਾ ਸਾਹਮਣੇ ਪਹਿਲਾਂ, ਜਦੋਂ ਨਾਭੇ ਵੱਲੋਂ ਆਉਂਦੇ ਆ, ਉਹਦੇ ਸਾਹਮਣੇ ਸ੍ਰੀ ਸ੍ਰੀ I T I ਆ, ਉਹ ਰਾਹ ਜਾਂਦੇ ਆਪਣਾ ਨੀਲਾ ਸ਼ੈੱਡ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬੈਸਟ ਲੋਕੇਸ਼ਨ ਹੈ Pre-wedding ਵਾਸਤੇ ਤੇ ਸ਼ੂਟਿੰਗ ਵਗੈਰਾ ਵਾਸਤੇ ਜੀ।
ਠੀਕ ਹੈ। ਤੇ ਆਪਾਂ ਇੱਕ ਐਂ ਦੱਸੋ ਵੀ ਇਹਦਾ ਆਪਾਂ ਖਰਚਾ ਕਿੰਨਾ ਲੈਂਦੇ ਜੀ ਇਹਦੀ ਲੋਕੇਸ਼ਨ?
ਖਰਚਾ ਆਪਾਂ ਗੱਲ ਕਰ ਲਾਂਗੇ, ਫੋਨ ਨੰਬਰ ਦਿੱਤਾ ਹੋਇਆ ਜੀ ਤੈਨੂੰ।
ਹਾਂ, ਇੱਕ ਵਾਰ ਨੰਬਰ ਜ਼ਰੂਰ ਹੋਰ ਬੋਲ ਨਾ।
WhatsApp ਚੱਲਦਾ ਜੀ ਮੇਰਾ ਅਠਾਸੀ ਸੱਤ ਇੱਕੀ ਪੱਚੀ ਚਾਰ ਪੈਂਹਠ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ, ਬਹੁਤ ਹੀ ਰੀਜਨੇਬਲ ਰੇਟਾਂ ਤੇ ਤੁਹਾਨੂੰ Pre-wedding ਲੋਕੇਸ਼ਨ ਮਿਲ ਜੂਗੀ।